ਮੌਸਮ ਬਦਲਣ ਦੇ ਨਾਲ ਹੀ ਬਹੁਤ ਸਾਰੇ ਪ੍ਰਵਾਸੀ ਪੰਛੀ ਆਪਣਾ ਦੇਸ਼ ਛੱਡ ਕੇ ਭਾਰਤ ਦੇ ਕਈ ਇਲਾਕਿਆਂ ਦਾ ਰੁਖ ਕਰਦੇ ਹਨ। ਅਜਿਹਾ ਹੀ ਇੱਕ ਸਥਾਨ ਪਠਾਨਕੋਟ ਦੇ Ranjit Sagar Dam ਦੀ ਝੀਲ ਅਤੇ ਕਥਲੋਟ ਸੈਂਚੁਰੀ ਦਾ ਇਲਾਕਾ ਕੇਸ਼ੋਪੁਰ ਛੰਭ ਹੈ, ਜਿੱਥੇ ਪ੍ਰਵਾਸੀ ਪੰਛੀ ਪਹੁੰਚ ਰਹੇ ਹਨ। ਵਾਈਲਡ ਲਾਈਫ ਵਿਭਾਗ ਵੱਲੋਂ ਇਸ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ। ਜੋ ਵੀ ਪ੍ਰਵਾਸੀ ਪੰਛੀ ਪਹੁੰਚ ਰਹੇ ਹਨ, ਉਹਨਾਂ ਦੀ ਗਿਣਤੀ ਅਤੇ ਦੇਖ-ਰੇਖ ਵਾਈਲਡ ਲਾਈਫ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ। ਇਸ ਸੰਬੰਧੀ ਡੀਐਫਓ ਵਾਈਲਡ ਲਾਈਫ ਪਰਮਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਸਾਲ ਦੇ ਮੌਸਮ ਅਤੇ ਇਸ ਸਾਲ ਦਸੰਬਰ ਮਹੀਨੇ ਦੇ ਮੌਸਮ ਵਿੱਚ ਕਾਫੀ ਫਰਕ ਹੈ। ਇਸ ਸਾਲ ਕਰੀਬ ਸੱਤ ਤੋਂ ਅੱਠ ਹਜ਼ਾਰ ਪ੍ਰਵਾਸੀ ਪੰਛੀ Ranjit Sagar Dam ਦੀ ਝੀਲ, ਕਥਲੋਟ ਸੈਂਚੁਰੀ ਅਤੇ ਕੇਸ਼ੋਪੁਰ ਛੰਭ ਵਿੱਚ ਦੇਖੇ ਜਾ ਚੁੱਕੇ ਹਨ ਤੇ ਆਉਣ ਵਾਲੇ ਦਿਨਾਂ ਵਿੱਚ ਇਹਨਾਂ ਦੀ ਗਿਣਤੀ ਵਧਣ ਦੀ ਉਮੀਦ ਹੈ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਜਿੱਦਾਂ ਕਿ ਇਸ ਵਾਰ ਠੰਡ ਪਹਿਲੇ ਨਾਲੋਂ ਘੱਟ ਪਈ ਹੈ, ਪਰ ਪ੍ਰਵਾਸੀ ਪੰਛੀ ਜਿਹੜੇ ਲਗਾਤਾਰ ਸਾਡੇ ਇੱਥੇ ਵਾਈਲਡ ਲਾਈਫ ਸੈਂਚੁਰੀ ਹੋ ਗਿਆ ਜਾਂ Ranjit Sagar ਦੀ ਝੀਲ ਹੈਗੀ ਆ, ਉੱਥੇ ਆਉਂਦੇ ਸੀਗੇ, ਇਸ ਵਾਰ ਕੀ ਪੋਜੀਸ਼ਨ?
ਹਾਂ, ਠੀਕ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਕਿਉਂਕਿ ਐਤਕੀ ਜਿਹੜਾ ਕਲਾਈਮੇਟ ਕੰਡੀਸ਼ਨ ਜਿਹੜੀ ਆ ਕਾਫੀ ਪਿਛਲੇ ਸਾਲ ਨਾਲੋਂ ਖਰਾ ਖਰਾਬ ਕਹਿ ਸਕਦੇ ਹਾਂ ਆਪਾਂ, ਕਿਉਂ ਐਤਕੀ ਬਾਰਿਸ਼ਾਂ ਵੀ ਘੱਟ ਹੋਈਆਂ ਅਤੇ ਥੋੜ੍ਹੀ ਜਿਹੀ ਗਰਮੀ ਵੀ ਜ਼ਿਆਦਾ ਰਹੀ ਆ। ਲੇਕਿਨ ਹੁਣ ਜਦੋਂ ਠੰਡ ਸ਼ੁਰੂ ਹੋਈ ਆ, ਪ੍ਰਵਾਸੀ ਪੰਛੀ ਜਿਹੜੇ ਆ ਆਉਣੇ ਲੱਗ ਆਉਣ ਲੱਗ ਪਏ ਆ ਅਤੇ ਇਹ ਜਿਉਂ-ਜਿਉਂ ਠੰਡ ਜਿਹੜੀ ਵਧੀ ਜਾਣੀ ਹੈ, ਇਸ ਤਰ੍ਹਾਂ ਇਹਨਾਂ ਦੀਆਂ ਸਪੀਸੀਜ਼ ਔਰ ਨੰਬਰਿੰਗ ਵੀ ਵਧੀ ਜਾਣੀ ਹੈ। ਇਸ ਵੇਲੇ ਜਿਹੜੀ ਸਾਡੀ ਓਰਲ ਕੈਲਕੂਲੇਸ਼ਨ ਹੈਗੀ ਹੈ, ਉਹ ਲਗਭਗ ਸਾਢੇ ਸੱਤ ਤੋਂ ਅੱਠ ਹਜ਼ਾਰ ਦੇ ਲਾਗੇ ਛਾਗੇ ਜਿਹੜੀ ਸਪੀ ਪੰਛੀ ਆ ਚੁੱਕੇ ਆ ਇਹ ਕੇਸ਼ੋਪੁਰ ਛੰਭ ਦੇ ਵਿੱਚ, ਔਰ Ranjit Sagar Dam ਦੇ ਵਿੱਚ ਵੀ ਸਾਢੇ ਤਿੰਨ ਸੌ ਚਾਰ ਸੌ ਦੇ ਲਾਗੇ ਛਾਗੇ ਪੰਛੀ ਜਿਹੜੇ ਆ ਦੋ ਤਿੰਨ ਦਿਨ ਪਹਿਲਾਂ ਅਸੀਂ ਵੇਖੇ ਆ। ਜੇ ਉਹ ਕਿਉਂਕਿ ਠੰਡ ਜਿਉਂ-ਜਿਉਂ ਠੰਡ ਵਧਣੀ, ਤਿਉਂ ਤਿਉਂ ਇਹਨਾਂ ਦੇ ਨੰਬਰਿੰਗ ਵੱਧ ਜਾਣੀ। ਪਿਛਲੀ ਵਾਰ ਜਿਹੜੇ ਆ ਲਗਭਗ ਪੈਂਤੀ ਸੌ ਤੋਂ ਚਾਰ ਹਜ਼ਾਰ ਤੱਕ ਅਸੀਂ ਜਿਹੜੇ Ranjit Sagar Dam ਦੇ ਵਿੱਚ ਜਿਹੜੇ ਵੇਖੇ ਸੀਗੇ, ਔਰ ਐਤਕੀ ਜਿਹੜਾ ਵਾ ਉਹ ਡੈਮ ਡੈਮ ਦਾ ਪਾਣੀ ਘੱਟ ਆ, ਤਾਂ ਸਾਨੂੰ ਆਸ ਆ ਕਿ ਡੈਮ ਦਾ ਪਾਣੀ ਘੱਟ ਹੋਣ ਕਰਕੇ ਸਾਡੇ ਜਿਹੜੇ ਪੰਛੀ ਅੱਗੇ ਨਾਲੋਂ ਵਧਣਗੇ। ਸਾਡੇ ਕੋਲ ਚਾਰ ਚਾਰ ਪੰਜ ਸਪੀਸੀ ਆ ਜਿਹੜੀਆਂ ਆ ਚੁੱਕੀਆਂ ਵਾ, ਜਿਹੜੀਆਂ ਵੀ ਥੋੜ੍ਹੇ ਜਿਹੇ ਗਰਮ ਮੌਸਮ ਦੇ ਵਿੱਚ, ਗਰਮ ਔਰ ਸਰਦ ਦੇ ਵਿੱਚ ਆਉਂਦੀਆਂ ਵਾ, ਅਤੇ ਇਹ ਘੱਟੋ ਘੱਟ ਪੰਤਾਲੀ ਛਿਆਲੀ ਸਪੀਸੀ ਜਿਹੜੀਆਂ ਇੱਥੇ ਸਾਡੇ ਕੋਲ ਜਿਹੜੀਆਂ ਡਿਟੈਕਟ ਅਸੀਂ ਜਿਹੜੀ ਆ ਕਾਊਂਟਿੰਗ ਕਰਦੇ ਹਾਂ ਇਹਨਾਂ ਦੀ, ਹਰ ਸਾਲ ਹੀ ਕਰਦੇ ਹਾਂ। ਅਤੇ ਦੋ ਸਪੀਸੀ ਜਿਹੜੀਆਂ ਵਾ ਗੋਡਵਿਲ ਔਰ ਇੱਕ ਹੋਰ ਆ, ਉਹ ਜਿਹੜੀਆਂ ਸਾਡੀਆਂ ਹੈਗੀਆਂ Ranjit Sagar Dam ਦੇ ਵਿੱਚ ਦੋ ਸਪੀਸੀ ਆਉਂਦੀਆਂ, ਕਿਉਂਕਿ ਇੱਥੇ ਪਾਣੀ ਡੂੰਘਾ ਹੋਣ ਕਰਕੇ ਇੱਥੇ ਜਿਹੜੀ ਉਹਨਾਂ ਦੀ ਜਿਹੜੀ ਤਾਦਾਦ ਆ, ਨੰਬਰਿੰਗ ਜਿਹੜੀ ਉਹ ਘੱਟ ਹੁੰਦੀ ਆ। ਬਾਕੀ ਜਿਹੜੇ ਸਾਡੇ ਜਨਰਲ ਪੰਛੀ ਹੈਗੇ, ਉਹ ਤਾਂ ਸਾਡੇ ਕੋਲ ਜਿਹੜੇ ਹੈਗੇ ਉਹ ਉਹ ਤਾਂ ਹੈ ਰਹਿੰਦੇ ਹੀ ਆ ਉੱਥੇ। ਬਾਕੀ ਸਾਡੇ ਵੱਲੋਂ ਜਿਹੜੇ ਇਹਦੇ ਇਹਦੇ ਵਾਸਤੇ ਜਿਹੜੇ ਪ੍ਰਬੰਧ ਕੀਤੇ ਗਏ ਵੀ ਜਿਹੜਾ ਰਾਤ ਦੀਆਂ ਸਾਡੀਆਂ ਟੀਮਾਂ ਉੱਥੇ ਰਹਿੰਦੀਆਂ ਵਾ, ਫਿਰ ਗਸ਼ਤ ਕਰਦੀਆਂ ਵਾ, ਔਰ ਉਹਨਾਂ ਦਾ ਹੈਬੀਟੇਟ ਦੇ ਵਾਸਤੇ ਵੀ ਕੋਈ ਇਹਨਾਂ ਨੂੰ ਡਿਸਟਰਬ ਨਾ ਕਰੇ ਜਾਂ ਕੁਛ ਨਾ ਕਰੇ, ਦਿਨ ਰਾਤ ਸਾਡੇ ਜਿਹੜੇ ਕੰਮ ਜਿਹੜੇ ਮੁਲਾਜ਼ਮ ਆ ਉਹ ਉੱਥੇ ਕੰਮ ਕਰ ਰਹੇ।
ਅਤੇ ਇਸ ਵਾਰ ਜਿਹੜੇ ਪਿਛਲੀ ਵਾਰੀ ਨਾਲੋਂ ਅੱਜ ਦੇ ਦਿਨ ਜੇ ਗੱਲ ਕਰੀਏ, ਵੱਧ ਨਾ ਜਾਂ ਘੱਟ?
ਦੇਖੋ, ਲਗਭਗ ਬਰਾਬਰ ਜੇ ਹੁਣ ਆਪਾਂ ਕਹਿ ਸਕਦੇ ਕਿ ਹੁਣ ਇੱਕਦਮ ਉੱਪਰ ਪਹਾੜ 'ਚ ਸਨੋਫਾਲ ਹੋਣ ਕਰਕੇ ਨਾ ਇੱਕਦਮ ਠੰਡ ਹੋ ਗਈ ਹੈ, ਅਤੇ ਪਿਛਲੇ ਸਾਲ ਵੀ ਸੱਤ ਸਾਢੇ ਸੱਤ ਅੱਠ ਹਜ਼ਾਰ ਦੇ ਲਾਗੇ ਛਾਗੇ, ਨੌ ਹਜ਼ਾਰ ਦੇ ਲਾਗੇ ਛਾਗੇ ਸੀਗੇ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਲੇਕਿਨ ਸਾਨੂੰ ਆਸ ਆ ਵੀ ਐਤਕੀ ਪਿਛਲੇ ਸਾਲ ਨਾਲੋਂ ਵਧਣਗੇ।